ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਠ ਜੈਤਮਲ ਜੋ ਸ਼੍ਰੀ Patna Sahib ਦੇ ਰਹਿਣ ਵਾਲੇ ਹਨ, ਹਲਵਾਈ ਦਾ ਕੰਮ ਕਰਦੇ ਹਨ ਤੇ ਇਹਨਾਂ ਦੇ ਕੱਪੜੇ ਜਿਹੜੇ ਨੇ ਬੜੇ ਮੈਲੇ ਹੁੰਦੇ ਹਨ, ਕਿਉਂਕਿ ਹਲਵਾਈ ਦਾ ਜਿਹੜਾ ਕੰਮ ਕਰਦਾ ਵੈਸੇ ਹੀ ਉਹਦੇ ਕੱਪੜੇ ਜਿਹੜੇ ਨੇ ਤਕਰੀਬਨ ਮੈਲੇ ਹੋ ਜਾਂਦੇ ਹਨ। ਇਹਨਾਂ ਕੋਲੇ ਆਉਂਦੇ ਨੇ ਛਕਣ ਵਾਲੇ, ਛਕਦੇ ਨੇ, ਪਰ ਮਨ ਦੇ ਵਿੱਚ ਘਿਰਣਾ ਬੜੀ ਹੈ ਕਿ ਇਹਦੇ ਕੱਪੜੇ ਬੜੇ ਮੈਲੇ ਨੇ, ਸ਼ਾਇਦ ਨਹਾਉਂਦਾ ਕਿ ਪਤਾ ਨਹੀਂ ਨਹਾਉਂਦਾ। ਪਰ ਇੰਨਾ ਸ਼ਰਧਾਵਾਨ ਸੀ, ਕਿਸੇ ਸਿੱਖ ਨੂੰ ਵੀ ਦੇਖ ਲੈਂਦਾ ਤੇ ਸਿੱਖ ਨੂੰ ਪੰਜ ਪੂੜੀਆਂ ਲਾਜ਼ਮੀ ਛਕਾਉਂਦਾ ਸੀ। ਕਹਿੰਦੇ ਇੱਕ ਵਾਰੀ ਸਿੱਖ ਜਿਹੜੇ ਸੀ ਇਹਦੇ ਕੋਲ ਛਕਣ ਵਾਸਤੇ ਆਏ ਸਨ, ਉਸ ਨੂੰ ਛਕਾਇਆ। ਛਕਣ ਤੋਂ ਬਾਅਦ ਕਹਿੰਦੇ ਸਿੱਖ ਦੇ ਮਨ ਦੇ ਅੰਦਰ ਆਈ ਕਿ ਇਹਦੇ ਕੱਪੜੇ ਬੜੇ ਮੈਲੇ ਨੇ, ਪਤਾ ਨਹੀਂ ਇਸ਼ਨਾਨ ਕਰਦਾ ਹੈ, ਨਹਾਉਂਦਾ ਕਿ ਨਹੀਂ ਨਹਾਉਂਦਾ ਹੈ। ਸਿੱਖ ਜਿਹੜਾ ਸੀ ਇਹਨੂੰ ਕਹਿਣ ਲੱਗਾ, ਕਿਉਂਕਿ ਅੱਗੇ ਵੀ ਜਿਹੜੇ ਆਉਂਦੇ ਛਕਣ ਵਾਲੇ ਕਹਿੰਦੇ ਸਨ, ਪਰ ਇਹ ਮਸਤ ਰਹਿੰਦਾ ਸੀ, ਇਹ ਜਿਹੜਾ ਸੀ ਪਰਮਾਤਮਾ ਨਾਲ ਜੁੜਿਆ ਹੋਇਆ ਸ਼ਰਧਾਵਾਨ ਸੀ। ਪਰ ਇਸ ਨੇ ਸਿੱਖ ਨੂੰ ਜਵਾਬ ਦਿੱਤਾ, ਕਹਿਣ ਲੱਗੇ ਜੋ ਸਿੱਖ ਨੇ ਕਿਹਾ ਕਿ ਭਾਈ ਤੂੰ ਇਸ਼ਨਾਨ ਕਰਦਾ ਹੈ, ਤੇਰੇ ਕੱਪੜੇ ਬੜੇ ਮੈਲੇ ਹਨ। ਤਾਂ ਇਹ ਕਹਿਣ ਲੱਗਾ ਕਿ ਜੇ ਮੈਂ ਤੁਹਾਨੂੰ ਕਹੂੰਗਾ ਕਿ ਮੈਂ ਇਸ਼ਨਾਨ ਕਰਦਾ ਹਾਂ ਤਾਂ ਤੁਹਾਨੂੰ ਯਕੀਨ ਨਹੀਂ ਆਉਣਾ ਹੈ, ਇਸ ਕਰਕੇ ਕਹਿੰਦੇ ਤੁਸੀਂ ਮੇਰੇ ਘਰ ਰੁਕੋ ਤੇ ਘਰੇ ਰੁਕ ਕੇ ਸਾਰਾ ਕੁਛ ਜਿਹੜਾ ਉਹ ਦੇਖ ਲਵੋ। ਸਿੱਖਾਂ ਨੇ ਮਨ ਬਣਾਇਆ ਕਿ ਸਾਨੂੰ ਇਹਦੇ ਘਰ ਰੁਕਣਾ ਚਾਹੀਦਾ ਤੇ ਦੇਖਣਾ ਚਾਹੀਦਾ ਹੈ। ਸਿੱਖ ਇਹਦੇ ਘਰੇ ਗਏ, ਕਿਉਂਕਿ ਸਿੱਖ ਹੁਣ ਦੇਖਣ ਵਾਸਤੇ ਗਏ ਸੀ, ਸਿੱਖ ਜਿਹੜੇ ਸੁੱਤੇ ਨਾ। ਇਹ ਗਿਆ, ਇਸਨੇ ਆਪਣੀ ਭਜਨ ਬੰਦਗੀ ਕੀਤੀ ਤੇ ਆਰਾਮ ਕਰਨ ਲੱਗ ਪਿਆ। ਅੰਮ੍ਰਿਤ ਵੇਲਾ ਹੋਇਆ, ਉੱਠਿਆ ਤੇ ਗੰਗਾ ਜਿਹੜੀ ਗਊ ਦੇ ਰੂਪ ਵਿੱਚ ਆਈ ਆ, ਪਹਿਲਾਂ ਚਬੱਚਾ ਭਰਿਆ, ਫਿਰ ਜੈਤਮਲ ਦਾ ਇਸ਼ਨਾਨ ਕਰਵਾਇਆ ਹੈ। ਇਸ਼ਨਾਨ ਕਰਨ ਤੋਂ ਬਾਅਦ ਇਹ ਫੇਰ ਭਜਨ ਬੰਦਗੀ ਵਿੱਚ ਬੈਠ ਗਿਆ ਹੈ। ਸਿੱਖ ਜਿਹੜੇ ਨੇ ਦੇਖ ਕੇ ਬੜੇ ਹੈਰਾਨ ਹੋਏ ਕਿ ਇਹਨੂੰ ਤਾਂ ਗੰਗਾ ਜਿਹੜੀ ਉਹ ਇਸ਼ਨਾਨ ਕਰਨ ਕਰਾਉਣ ਵਾਸਤੇ ਆਪ ਆਉਂਦੀ ਹੈ। ਸਿੱਖਾਂ ਨੇ ਆਣ ਕੇ ਬਾਹਰ ਜਾ ਕੇ ਦੱਸਿਆ ਕਿ ਐਵੇਂ ਨਾ ਘਿਰਣਾ ਕਰੋ, ਆਪਾਂ ਜੈਤਮਲ ਨਾਲ ਘਿਰਣਾ ਕਰਦੇ ਹਾਂ ਕਿ ਇਹਦੇ ਕੱਪੜੇ ਮੈਲੇ ਨੇ, ਇਹ ਨਹਾਉਂਦਾ ਕਿ ਨਹੀਂ ਸ਼ਾਇਦ ਨਹਾਉਂਦਾ। ਪਰ ਕਹਿੰਦੇ ਇਹ ਬਹੁਤ ਭਜਨ ਵਾਲਾ, ਬੰਦਗੀ ਵਾਲਾ, ਸਿਮਰਨ ਵਾਲਾ, ਇਹਦੀ ਤਾਂ ਗੰਗਾ ਇਸ਼ਨਾਨ ਕਰਾਉਣ ਵਾਸਤੇ ਆਉਂਦੀ ਹੈ। ਗੁਰੂ ਪਿਆਰਿਓ, ਅੰਦਰੋਂ ਜਿਹੜਾ ਮਨ ਸਾਫ਼ ਹੋਣਾ ਚਾਹੀਦਾ ਹੈ, ਅੰਦਰੋਂ ਮਨ ਸਵੱਛ ਹੋਣਾ ਚਾਹੀਦਾ ਹੈ। ਗੁਰਬਾਣੀ ਨੇ ਬਾਹਰ ਨੂੰ ਤਰਜੀਹ ਨਹੀਂ ਦਿੱਤੀ ਹੈ। ਗੁਰਬਾਣੀ ਕਹਿੰਦੀ ਕਿ ਅੰਦਰੋਂ ਸਵੱਛ ਹੋਣਾ ਜ਼ਰੂਰੀ ਹੈ।
ਅੰਦਰ ਪੱਟ ਬਾਹਰ ਗੁੱਦੜ ਤੇ ਭਲੇ ਸੰਸਾਰ। ਕਹਿੰਦੇ ਜਿਨ੍ਹਾਂ ਦੇ ਅੰਦਰ ਰੇਸ਼ਮ ਆ ਨਾ, ਬਾਹਰ ਪਾਉ ਲੀਰਾਂ ਪਾਈਆਂ ਨੇ ਤਾਂ ਵੀ ਪ੍ਰਵਾਨ ਹਨ। ਪਰ ਗੁਰਬਾਣੀ ਇਹ ਵੀ ਨਹੀਂ ਕਹਿੰਦੀ ਕਿ ਜੇ ਬਾਹਰ ਕੱਪੜਾ ਚੰਗਾ ਪਾ ਸਕਦੇ ਹੋ ਤੇ ਪਾ ਜ਼ਰੂਰ ਪਾਉਣਾ ਚਾਹੀਦਾ ਹੈ, ਪਰ ਮਨ ਦੀ ਸਵੱਛਤਾ ਜਿਹੜੀ ਉਹ ਕਹੀਏ ਕਿ ਮਨ ਦੇ ਅੰਦਰ ਸਾਫ਼ ਹੋਣਾ ਜ਼ਰੂਰੀ ਹੈ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤੇ ਮੈਲੇ, ਤਿਨੀ ਜਨਮ ਜੂਏ ਹਾਰਿਆ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਸਾਰਿਆ। ਵੇਦਾ ਮਹਿ ਨਾਮ ਉਤਮ ਸੋ ਸੁਣੇ ਨਾਹੀ, ਫਿਰੇ ਜੋ ਬੇਤਾਲਿਆ। ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ ਨਾ, ਕੂੜੇ ਦੇ ਵਿੱਚ ਲੱਗ ਗਏ ਨੇ, ਕੂੜੇਪਣ ਦੇ ਵਿੱਚ ਲੱਗ ਗਏ ਨੇ, ਕਹਿੰਦੇ ਉਹਨਾਂ ਨੇ ਆਪਣਾ ਜੀਵਨ ਜਿਵੇਂ ਨਾ ਕੋਈ ਜੂਏ 'ਚ ਬਾਜੀ ਹਾਰ ਜਾਂਦਾ ਨਾ, ਇਸ ਤਰ੍ਹਾਂ ਕਹਿੰਦੇ ਆਪਣਾ ਜੀਵਨ ਹਾਰ ਜਾਂਦੇ ਹਨ। ਗੁਰੂ ਪਿਆਰਿਓ, ਪਰ ਜਿਨ੍ਹਾਂ ਦੇ ਅੰਦਰ ਸਾਫ਼ ਹੁੰਦਾ ਹੈ ਉਹਨਾਂ ਦੇ ਨਾਲ ਪਰਮਾਤਮਾ ਹਮੇਸ਼ਾ ਨਾਲ ਹੁੰਦਾ ਹੈ, ਉਹ ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਹਨ। ਗੁਰੂ ਪਿਆਰਿਓ, ਇਹ ਗੰਗਾ ਇਸ਼ਨਾਨ ਕਰਾਉਣ ਵਾਸਤੇ ਕਿਉਂ ਆਉਂਦੀ ਸੀ? ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਪਾਕ ਪਟਨ ਵਿੱਚ ਆਏ ਤੇ ਭਾਈ ਜੈਤਮਲ ਜਿਹੜੇ ਸਨ, ਇਹਨਾਂ ਨੇ ਸਤਿਗੁਰੂ ਦੇ ਦਰਸ਼ਨ ਕੀਤੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਮੇਰਾ ਕਲਿਆਣ ਕਰ ਦਿਓ, ਉਧਾਰ ਕਰ ਦਿਓ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਤੁਹਾਡਾ ਨੌਵੇਂ ਜਾਮੇ ਦੇ ਵਿੱਚ ਆਣ ਕੇ ਜਿਹੜਾ ਉਹ ਕਲਿਆਣ ਕਰਾਂਗੇ, ਉਧਾਰ ਕਰਾਂਗੇ। ਇਹ ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਜੀ ਮੇਰੀ ਉਮਰ ਬਹੁਤ ਹੋ ਚੁੱਕੀ ਹੈ, ਪਰ ਮੇਰਾ ਨੇਮ ਹੈ ਕਿ ਮੈਂ ਗੰਗਾ ਇਸ਼ਨਾਨ ਕਰਕੇ ਫਿਰ ਜਲ ਪਾਣੀ ਛਕਦਾ ਹਾਂ। ਤੇ ਸਤਿਗੁਰੂ ਜੀ ਮੇਰੀ ਉਮਰ ਹੋਰ ਜੇ ਜਿਹੜੀ ਬਿਰਧ ਹੋ ਗਈ ਤੇ ਮੈਂ ਤਾਂ ਨੇਮ ਜਿਹੜਾ ਉਹ ਰਹਿ ਜੂਗਾ, ਮੇਰੇ ਤੋਂ ਇਸ਼ਨਾਨ ਕਰਨੀ ਜਾਇਆ ਕਰ ਜਾਇਆ ਜਾਇਆ ਕਰਨਾ। ਇਸ ਕਰਕੇ ਸਤਿਗੁਰੂ ਜੀ ਮੇਰਾ ਨੇਮ ਜਿਹੜਾ ਉਹ ਟੁੱਟ ਜਾਊਗਾ ਗੰਗਾ ਇਸ਼ਨਾਨ ਕਰਨ ਦਾ। ਸਤਿਗੁਰੂ ਜੀ ਕਹਿੰਦੇ ਤੇਰਾ ਨੇਮ ਨਹੀਂ ਟੁੱਟੂਗਾ, ਗੰਗਾ ਤੈਨੂੰ ਇਸ਼ਨਾਨ ਕਰਾਉਣ ਵਾਸਤੇ ਆਇਆ ਕਰੂਗੀ। ਤੇ ਗੁਰੂ ਪਿਆਰਿਓ, ਗੰਗਾ ਜਿਹੜੀ ਸੀ ਗਊ ਦੇ ਰੂਪ ਚ ਆਉਂਦੀ ਸੀ ਤੇ ਭਾਈ ਜੈਤਮਲ ਦਾ ਜਿਹੜਾ ਸੀ ਇਸ਼ਨਾਨ ਕਰਵਾਉਂਦੀ ਸੀ, ਇਹਨਾਂ ਨੂੰ ਨਹਾ ਕੇ ਨਹਾਉਂਦੀ ਸੀ। ਗੁਰੂ ਪਿਆਰਿਓ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਸੀ ਜਦੋਂ ਇਹ ਪਟਨਾ ਸਾਹਿਬ ਵਿਖੇ ਗਏ, ਇਹਨਾਂ ਨੇ ਫਿਰ ਜਿਹੜਾ ਸੀ ਭਾਈ ਜੈਤਮਲ ਦਾ ਜਿਹੜਾ ਸੀ ਉਧਾਰ ਕੀਤਾ ਸੀ। ਗੁਰੂ ਪਿਆਰਿਓ, ਸਾਡਾ ਮਨ ਜਿਹੜਾ ਨਾ ਕਹਿੰਦੇ ਅੰਦਰੋਂ ਸਾਫ਼ ਹੋਣਾ ਚਾਹੀਦਾ, ਇਹ ਗੁਰੂ ਨੂੰ ਭਾਉਂਦਾ ਹੈ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਏ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤ ਜਿਨੀ ਖਟਿਆ ਭਲੇ ਸੇ ਵਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹਿ ਹੈ ਗੁਰ ਨਾਲੇ। ਕਹਿੰਦੇ ਜਿਨ੍ਹਾਂ ਦਾ ਮਨ ਨਿਰਮਲ ਆ, ਸਾਫ਼ ਆ, ਹਮੇਸ਼ਾ ਗੁਰੂ ਉਹਨਾਂ ਦੇ ਨਾਲ ਰਹਿੰਦਾ ਹੈ। ਇਸ ਕਰਕੇ ਸਾਨੂੰ ਆਪਣੇ ਅੰਦਰ ਗੁਰਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਮਨ ਨੂੰ ਸਾਫ਼ ਰੱਖਣਾ ਚਾਹੀਦਾ ਹੈ, ਤਾਂ ਕਿ ਅਸੀਂ ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪ੍ਰਾਪਤ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।